ਇਨਸਾਫ ਲਈ
ਅੱਜ ਬਸਪਾ ਅੰਬੇਡਕਰ ਪਾਰਟੀ ਦੇ ਦਫ਼ਤਰ ਦੇ ਵਿੱਚ ਆਵਾਜ਼ ਆਈ ਜਾਂਦੀ,
ਮਾਤਾ ਫੋਟੋਆਂ ਕਰੀਏ। ਹਾਂ ਹਾਂ, ਫੋਟੋ ਹੀ ਹੋਣੇ, ਕੋਈ ਗੱਲ ਨਹੀਂ, ਬੋਲੀ ਜਾਓ।
ਦਫ਼ਤਰ ਦੇ ਵਿੱਚ ਤਰਨਤਾਰਨ ਡਿਸਟ੍ਰਿਕਟ ਵਿਧਾਨ ਸਭਾ ਹਲਕਾ ਪੱਟੀ ਦੇ ਵਿੱਚੋਂ ਪਿੰਡ ਸਭਰਾ ਤੋਂ ਸਰਦਾਰ ਹਰਜਿੰਦਰ, ਇਸ ਕਰਕੇ ਆ ਵੀ ਇਹਨਾਂ ਦੇ ਇੱਕ ਪਿੰਡ ਦੇ ਹੀ ਜ਼ਿਮੀਂਦਾਰ ਭਰਾ ਕੋਲੋਂ ਬਾਰਾਂ ਲੱਖ ਚਾਲੀ ਹਜ਼ਾਰ ਵਿਆਜੀ ਲੈਣ ਤੇ ਪੰਜ ਲੱਖ ਰੁਪਇਆ ਵਾਪਸ ਕਰਨ ਦੇ ਬਾਵਜੂਦ ਉਸ ਚੌਦਾਂ ਦੋ ਤਰੀਕ ਨੂੰ ਡਿਪਟੀ ਸਾਹਿਬ ਨੇ ਆਪਣੇ ਕੋਲ ਪੱਟੀ ਨੇ ਬੁਲਾ ਕੇ ਇਹਨਾਂ ਨੂੰ ਬਿਠਾ ਕੇ ਦੂਸਰੀ ਪਾਰਟੀ ਨੇ ਜਾ ਕੇ ਮਾਨ ਨੂੰ ਸਾਰੇ ਨੂੰ ਖੁਰਦ-ਬੁਰਦ ਕੀਤਾ।
ਕਲੋਜ਼ ਕਰ ਦੋ। ਹੂੰ
ਇਹਨਾਂ ਨੇ ਦਰਖਾਸਤ ਡਿਪਟੀ ਸਾਹਿਬ ਕੋ ਵੀ ਚੌਦਾਂ ਬਾਰਾਂ ਨੂੰ ਚੌਦਾਂ ਦੋ ਨੂੰ ਵੀਹ ਸੌ ਪੱਚੀ ਨੂੰ ਦਿੱਤੀ। ਦਫ਼ਤਰਾਂ ਦੇ ਚੱਕਰ ਕੱਟਦੇ ਰਹੇ, ਬਾਰ-ਬਾਰ ਦਫ਼ਤਰਾਂ ਦੇ ਚੱਕਰ ਕੱਟੇ ਵੀ ਸਾਡੇ ਨਾਲ ਧੱਕਾ ਹੋਇਆ, ਪਰ ਇਹਨਾਂ ਦੇ ਕਹਿਣ ਮੁਤਾਬਕ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਸਾਥੀਆਂ ਦੇ ਤੱਕ ਇਹਨਾਂ ਨੇ ਪਹੁੰਚ ਕੀਤੀ। ਉਹਨਾਂ ਪਹੁੰਚ ਕਰਕੇ ਜਦੋਂ ਮੇਰੇ ਕੋਲ ਪਹੁੰਚੇ, ਫਿਰ ਆਪਾਂ ਸਤਾਰਾਂ ਤਰੀਕ ਨੂੰ ਐਸਐਸਪੀ ਸਾਹਿਬ ਨੂੰ ਮੈਂ ਸਾਰੀ ਗੱਲ ਦੱਸੀ, ਪਰ ਅੱਜ ਹਫ਼ਤੇ ਤੋਂ ਉੱਪਰ ਹੋ ਗਿਆ, ਐਸਐਸਪੀ ਸਾਹਿਬ ਨੇ ਵੀ ਇੱਥੇ ਗੌਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਸਾਨੂੰ ਮਜਬੂਰਨ ਹਰਜਿੰਦਰ ਸਿੰਘ ਹੁਣਾਂ ਨੂੰ ਗਰੀਬ ਪਰਿਵਾਰ ਇਨਸਾਫ ਦਿਵਾਉਣ ਲਈ ਮਜਬੂਰਨ ਸਾਨੂੰ ਤਰਨ ਤਾਰਨ ਰਸੂਲਪੁਰ ਨਹਿਰਾਂ ਤੇ ਪੱਟੀ ਰੋਡ ਤੇ ਧਰਨਾ ਦੇਣ ਲਈ ਮਜਬੂਰ ਕੀਤਾ ਜਾ ਰਿਹਾ। ਅਸੀਂ ਬਹੁਤ ਹੀ ਮਜਬੂਰੀ ਨਾਲ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇਕਰ ਤੀਹ ਤਰੀਕ ਨੂੰ ਦਿਨ ਸੋਮਵਾਰ ਤੀਹ ਜੂਨ ਨੂੰ ਰਸੂਲਪੁਰ ਨਹਿਰਾਂ ਤੇ ਧਰਨਾ ਦਿੱਤਾ ਜਾਊਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ, ਉਥੋਂ ਦੀ ਐਡਮਿਨਿਸਟ੍ਰੇਸ਼ਨ ਦੀ ਹੋਏਗੀ, ਜਿਹੜਾ ਕਿ ਇਸ ਹਰਜਿੰਦਰ ਸਿੰਘ ਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ, ਕਰੀਏ ਹੋਰ ਫੋਟੋ।
ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੀ ਨਾਮ ਜੀ?
ਬਲਜੀਤ ਕੌਰ ਭਾਈ ਮੇਰਾ ਨਾਂ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਸਭਰਾ ਪਿੰਡ ਦੇ ਅਸੀਂ।
ਤੇ ਕੀ ਇਹ ਸਾਰਾ ਮਾਮਲਾ ਹੈ?
ਮਾਮਲਾ ਵੀਰ ਜੀ ਇਸ ਤਰ੍ਹਾਂ ਵੀ ਅਸੀਂ ਪੈਸੇ ਲਏ, ਬੇਟਾ ਬਾਹਰ ਭੇਜਿਆ ਸੀ, ਬਾਰਾਂ ਲੱਖ ਚਾਲੀ ਹਜ਼ਾਰ ਰੁਪਏ ਲਿਆ ਸੀ ਇਹ ਤੋਂ।
ਹੂੰ ਹੂੰ
ਪਰ ਬਾਅਦ 'ਚ ਸਾਡੇ ਘਰ ਚੱਕਰ ਮਾਰਦਾ ਰਿਹਾ, ਪੈਸੇ ਦਿਓ, ਪੈਸੇ ਦਿਓ। ਅਸੀਂ ਪੰਜ ਲੱਖ ਤੇ ਤੀਹ ਹਜ਼ਾਰ ਇਹਨੂੰ ਵਾਪਸ ਕਰਤਾ।
ਹੂੰ
ਪੰਜ ਲੱਖ ਇਕੱਠਾ ਕੀਤਾ, ਤੀਹ ਹਜ਼ਾਰ ਮਤਲਬ ਦੋ ਵਾਰੀ ਕੀਤਾ ਇਹਨੂੰ, ਵਿਆਜ ਤੌਰ 'ਤੇ ਉਹ ਲਿਆ ਇਹਨੇ।
ਹੂੰ
ਤੇ ਜਿਹੜਾ ਪੰਜ ਲੱਖ ਉਹ ਰਕਮ ਦੇ ਵਿੱਚੋਂ ਮਤਲਬ ਲੈ ਗਿਆ ਸੀ ਸਾਡੇ ਤੋਂ।
ਹੂੰ
ਤੇ ਕਹਿੰਦੇ ਕੋਈ ਨਹੀਂ, ਬਾਅਦ ਹਿਸਾਬ ਕਰ ਲਾਂਗੇ। ਕਹਿੰਦੇ ਕੋਈ ਗੱਲ ਨਹੀਂ, ਚਲੋ ਲੈ ਗਿਆ ਕੈਸ਼ ਸਾਡੇ ਤੋਂ। ਸਾਡੇ ਤੋਂ ਵੀਡੀਓ ਜ਼ਰੂਰ ਬਣੀ, ਸਿਰਫ ਅਸੀਂ ਲਿਖਾਇਆ ਨਹੀਂ, ਮਗਰ ਚਲੋ ਅਸੀਂ ਉਹ ਡਾਕੂਮੈਂਟ ਦੇ ਪਿੱਛੇ ਲਿਖਾ ਲੈਂਦੇ ਤੇ ਵਧੀਆ ਹੋ ਜਾਣਾ ਸੀ।
ਹੂੰ ਹੂੰ
ਉਸ ਤੋਂ ਬਾਅਦ ਇਹ ਇੱਕ ਦੋ ਵਾਰੀ ਬੰਦੇ ਵੀ ਲੈ ਕੇ ਆਇਆ ਇੱਦਾਂ, ਮੈਨੂੰ ਘਰ ਛੱਡ ਦਿਓ, ਘਰ ਛੱਡਾਂਗੇ। ਐਵੇਂ ਤੈਨੂੰ ਘਰ ਕਿਵੇਂ ਛੱਡਦੀ, ਇੰਨੇ ਪੈਸੇ ਚ ਅਸੀਂ ਥੋੜ੍ਹੇ ਪੈਸੇ, ਤੇਰੇ ਪੈਸਿਆਂ ਦਾ ਅਸੀਂ ਕਿਤੇ ਵੀ ਕਰਦੇ ਹਾਂ ਕੁਛ, ਸਾਨੂੰ ਥੋੜ੍ਹਾ ਮੌਕਾ ਟਾਈਮ ਦੇ।
ਹੂੰ ਹੂੰ
ਇਹਨਾਂ ਬਸ ਇਹਨੇ ਇੱਦਾਂ ਮੁੜ ਕੇ ਇਹਨੇ ਸਾਨੂੰ ਪੱਟੀ ਪੁਲਿਸ ਦੇ ਬੁਲਾ ਲਿਆ। ਡੀਐਸਪੀ ਕਵਲਜੀਤ ਨੇ ਸਾਨੂੰ ਫੋਨ ਕੀਤਾ, ਕਹਿੰਦਾ ਇੱਦਾਂ ਕਰਕੇ ਤੁਹਾਡੀ ਤੇ ਦਰਖਾਸਤ, ਤੁਸੀਂ ਆਓ ਇੱਥੇ। ਦਿਨੇ ਅਸੀਂ ਗਏ ਹਾਂ, ਬਾਰਾਂ ਇੱਕ ਵਜੇ ਅਸੀਂ ਗਏ ਹਾਂ।
ਹੂੰ
ਚਾਰ ਵਜੇ ਇਹਨੇ ਸਾਡੇ ਸਾਨੂੰ ਉੱਥੇ ਬਿਠਾ ਕੇ ਚਾਰ ਵਜੇ ਅੱਠ ਵਜੇ ਤੱਕ, ਚਾਰ ਵਜੇ ਸਾਡੇ ਘਰ ਦੇ ਇਹਨੇ ਭੰਨ ਤੋੜ, ਸਾਡੇ ਕੈਮਰੇ ਕੀ ਤਾਲੇ ਕੀ ਸਭ ਤੋੜ ਦਿੱਤੇ, ਸਮਾਨ ਰੁਰਦ ਖੁਰਦ ਇੱਧਰ ਉੱਧਰ ਕਰ ਦਿੱਤਾ ਸਾਰਾ। ਸਾਨੂੰ ਪਿੰਡ ਵਾਲੇ ਕਹਿੰਦੇ ਤੁਹਾਡੇ ਘਰ ਦੇ ਆ ਕੇ ਇੱਦਾਂ ਭੰਨ ਤੋੜ ਕਰਨ ਦੇ ਕਬਜ਼ਾ, ਕੀ ਗੱਲ ਹੋਈ, ਕਿਹਦੇ ਨਾਲ ਲੜਾਈ ਹੋਈ ਆ?
ਹੂੰ
ਅਸੀਂ ਕਿਹਾ ਕੋਈ ਗੱਲ ਨਹੀਂ, ਇੱਥੋਂ ਸਾਡੇ ਕੋਲੋਂ ਬੈਠਾ ਗਿਆ ਵਾ ਇਹ।
ਹੂੰ
ਇਹ ਜੋ ਕਰਾਇਆ ਡੀਐਸਪੀ ਨੇ ਕਰਵਾਇਆ ਪੱਟੀ ਨੇ। ਅਸੀਂ ਉਹਨੂੰ ਫੋਨ ਲਾਇਆ ਬੈਠਿਆ ਇਹਨਾਂ ਨੇ, ਕਹਿੰਦੇ ਵੀ ਆਹ ਕੀ ਹੋਇਆ ਕਿ ਸਾਨੂੰ ਰਾਜੀਨਾਮੇ ਤੇ ਸੱਦਿਆ, ਤੁਸੀਂ ਸਾਡਾ ਰਾਜੀਨਾਮਾ ਕਰਾਓ ਦਿਓ, ਨਹੀਂ ਹੁੰਦਾ ਸਾਨੂੰ ਵੀ ਘਰ ਭੇਜ ਦਿੰਦੇ।
ਹੂੰ
ਤੇ ਕਹਿੰਦਾ ਨਹੀਂ ਮੈਂ ਆ ਗਿਆ, ਬਸ ਆ ਗਿਆ ਦੋ ਮਿੰਟ, ਮੈਂ ਇੱਦਾਂ ਵਿਆਹ ਗਿਆ, ਉੱਥੇ ਗਿਆ, ਆ ਗਿਆ ਗਿਆ। ਇਹ ਰਾਤੀ ਸੱਤ ਵਜੇ ਆਇਆ ਬਾਅਦ ਚ।
ਹੂੰ
ਸੱਤ ਵਜੇ ਤੱਕ ਸਾਨੂੰ ਉੱਥੇ ਡੱਕ ਕੇ ਅੱਠ ਵਜੇ ਉਹਨੇ ਸਾਨੂੰ ਜਵਾਬ ਦੇ ਦਿੱਤਾ ਕਿ ਜੋ ਮੈਂ ਕਰਵਾਉਣਾ ਸੀ ਕਰਵਾ ਦਿੱਤਾ ਵਾ, ਹੁਣ ਤੁਸੀਂ ਆਪਣਾ ਕਰ ਲਓ ਜੋ ਉਹਨਾਂ।
ਇਹ ਗੱਲ ਕਿੰਨੇ ਕਹੀ?
ਇਹ ਡੀਐਸਪੀ ਪੱਟੀ ਕਵਲਜੀਤ ਨੇ ਕਹੀ ਸਾਨੂੰ।
ਹੂੰ ਪਰ ਮੈਨੂੰ
ਉਹਦੇ ਲੀਡਰ ਨੇ ਸਾਨੂੰ ਆਪਣੇ ਕਮਰੇ 'ਚ ਹੀ ਬਾਹਰ ਛੱਡਿਆ, ਕਹਿੰਦਾ ਬਾਹਰ ਨਹੀਂ ਮੈਂ ਜਾਣ ਦੇਣਾ, ਤੁਹਾਡੀ ਪਾਰਟੀ ਬਾਹਰ ਵੀ ਬੈਠੀ, ਤੁਸੀਂ ਝਗੜਾ ਕਰੋਗੇ ਉਹਨਾਂ ਨਾਲ।
ਪਰ ਮੈਨੂੰ ਦੱਸੋ, ਪੁਲਿਸ ਕਦੋਂ ਦੀ ਕਬਜ਼ੇ ਕਰਾਉਣ ਲੱਗ ਪਈ ਹੈ?
ਆ ਸਾਡੇ ਨਾਲ ਤੇ ਜਦੋਂ ਲਾ ਲਓ ਵੀ ਜਦੋਂ ਸਾਡੇ ਨਾਲ ਆਈ ਉਦੋਂ ਤੋਂ ਹੀ ਕਰਵਾਉਣ ਲੱਗ ਪਈ ਇਹ ਤਾਂ।
ਹੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ, ਅਸੀਂ ਇਹਨਾਂ ਕੋਲ ਵੀਰ ਜੀ ਹੁਣਾਂ ਕੋਲ ਆਏ ਹਾਂ, ਕਵਲਜੀਤ ਵੀਰ ਜੀ ਹੁਣਾਂ ਕੋਲੇ, ਸਾਨੂੰ ਪਤਾ ਲੱਗਾ ਗਾ ਵੀ ਸਾਨੂੰ ਇਨਸਾਫ ਦਿਵਾਉਣਗੇ, ਸਾਨੂੰ ਭਰੋਸਾ ਇਹਨਾਂ ਤੇ।
ਹੂੰ ਹੂੰ
ਤੇ ਦਰਖਾਸਤ ਅਸੀਂ ਦਿੱਤੀ ਹੋਈ ਆ ਮਾਰਚ ਦੀ ਦਸ ਤਰੀਕ ਦੀ। ਅਸੀਂ ਬੜੇ ਚੱਕਰ ਕੱਢੇ ਆ, ਸਾਡੀ ਕੋਈ ਵੀ ਸੁਣਵਾਈ ਕਿਸੇ ਅਫਸਰ ਨੇ ਨਹੀਂ ਕੀਤੀ।
ਹੁਣ ਕਿੱਥੇ ਰਹਿ ਰਹੇ ਹੋ ਇਸ ਟਾਈਮ?
ਹੁਣ ਇਸ ਤਰ੍ਹਾਂ ਹੀ ਅਸੀਂ ਕਦੀ ਕਿਸੇ ਰਿਸ਼ਤੇਦਾਰਾਂ ਦੇ, ਕਦੀ ਕਿਸੇ ਰਿਸ਼ਤੇਦਾਰਾਂ ਦੇ ਰਹਿਣਾ ਅਸੀਂ ਕਿੱਥੇ, ਇੱਦਾਂ ਹੀ।
ਹੂੰ ਲੱਗਦਾ ਘਰੋਂ ਬੇਘਰ ਹੋ ਗਏ ਹੋ।
ਹਾਂ, ਘਰੋਂ ਬੇਘਰ ਹੋ ਗਏ ਹਾਂ, ਬਹੁਤ ਧੱਕਾ ਸਾਡੇ ਨਾਲ ਕੀਤਾ ਉਹਨੇ।
ਠੀਕ। ਹਾਂਜੀ ਭਾਈ, ਆਪਣਾ ਨਾਮ ਦੱਸਣਾ।
ਹਰਜਿੰਦਰ ਸਿੰਘ,
ਕਿੱਥੇ ਰਹਿੰਦੇ ਹੋ?
ਪਿੰਡ ਸਭਰਾ।
ਹੂੰ ਕੀ ਇਹ ਸਾਰਾ ਮਾਮਲਾ ਪੈਸਿਆਂ ਦਾ?
ਤੇ ਸਰ ਜੀ ਬਾਰਾਂ ਲੱਖ ਚਾਲੀ ਹਜ਼ਾਰ ਰੁਪਇਆ ਵਿਆਜੀ ਲਿਆ ਸੀ, ਮੁੰਡਾ ਬਾਹਰ ਭੇਜਣਾ ਹੈ।
ਹੂੰ ਹੂੰ
ਤੇ ਬਾਰਾਂ ਲੱਖ ਚਾਲੀ ਹਜ਼ਾਰ ਚੋਂ ਮੈਂ ਪੰਜ ਲੱਖ ਉਹਨੂੰ ਛੇ ਮਹੀਨਿਆਂ ਬਾਅਦ ਮੋੜਿਆ ਉਹਨੂੰ।
ਹੂੰ
ਛੇ ਮਹੀਨਿਆਂ ਤੋਂ ਬਾਅਦ ਚ ਪਹਿਲੇ ਮੋੜਿਆ ਮੇਰੇ ਖਿਆਲ ਪੰਜਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ।
ਹੂੰ ਹੂੰ
ਤੇ ਇਹਨੇ ਬਾਅਦ ਦੇ ਵਿੱਚ ਬਾਅਦ ਚ ਫਿਰ ਮੈਨੂੰ ਇਸ ਤਰ੍ਹਾਂ ਹੀ ਤੰਗ ਕਰਨ ਲੱਗ ਪਿਆ।
ਹੂੰ
ਮੈਨੂੰ ਕਹਿੰਦਾ ਪੈਸੇ ਦੇ, ਪੈਸੇ ਦੇ। ਮੈਂ ਕਿਹਾ ਥੋੜ੍ਹੇ ਸਾਡੇ ਪੈਸੇ ਮਰ ਗਏ ਆ, ਤੁਹਾਨੂੰ ਪੈਸੇ ਦੇ ਦਿੰਦੇ ਹਾਂ, ਆ ਲੈਣ ਦਿਓ ਪੈਸੇ ਸਾਡੇ ਕੋਲ, ਸੈਟਲਮੈਂਟ ਹੋ ਲੈਣ ਦਿਓ ਸਾਡੇ ਤਾਂ ਦੇ ਦਾਂ ਜ਼ਰੂਰ, ਤੁਹਾਡੇ ਪੈਸੇ ਨਹੀਂ ਰੱਖਦੇ।
ਹੂੰ
ਇਸ ਤਰ੍ਹਾਂ ਹੀ ਧਮਕੀਆਂ ਧਮਕੀਆਂ ਦਿੰਦਾ ਰਿਹਾ। ਪੰਚਾਇਤ ਲਿਆ ਮੇਰੇ ਕੋਲ, ਮੈਂਬਰ ਸਰਪੰਚ ਲੈ ਕੇ ਆਉਂਦਾ ਰਿਹਾ।
ਹੂੰ
ਮੈਂ ਤਾਂ ਕੋਈ ਗੱਲਬਾਤ ਨਹੀਂ, ਇਹ ਆਂਦੇ ਗਾਲਾਂ ਕੱਢਦਾ, ਗਾਲਾਂ ਕੱਢਦਾ। ਮੈਂ ਤਾਂ ਕੋਈ ਗਾਲ ਗੂਲ ਨਹੀਂ ਕੱਢੀ ਕੋਈ ਵੀ ਇਹਨੂੰ।
ਹੂੰ
ਤੇ ਬਾਅਦ 'ਚ ਇਹਨਾਂ ਸਾਨੂੰ ਡੀ ਐਫ ਸੀ ਨੇ ਸੱਦਿਆ ਉੱਥੇ। ਮੇਰੇ ਕੋਲ ਤਿੰਨ ਦਿਨ ਫੋਨ ਕਰਦਾ ਰਿਹਾ। ਮੈਂ ਹਰਿਆਣੇ 'ਚ ਵਿਆਹ ਗਿਆ ਹਾਂ।
ਹੂੰ
ਮੈਨੂੰ ਫੋਨ ਕਰਦਾ ਰਿਹਾ, ਮੈਨੂੰ ਕਹਿੰਦਾ ਹੁਣੇ ਆ, ਹੁਣੇ ਆ। ਮੈਂ ਕਿਹਾ ਮੈਂ ਹੁਣੇ ਮੇਰਾ ਟਾਈਮ ਨਹੀਂ, ਮੈਂ ਤਿੰਨਾਂ ਦਿਨਾਂ ਬਾਅਦ ਆਉਣਾ ਵਾ ਹਰਿਆਣੇ 'ਚੋਂ। ਫਿਰ ਮੈਂ ਤਿੰਨਾਂ ਦਿਨਾਂ ਬਾਅਦ ਮੈਂ ਰਾਤੋਂ ਰਾਤ ਉੱਥੇ ਫਿਰ ਤੀਜੇ ਦਿਨ ਮੈਂ ਮੁੜਿਆ ਤੇ ਮੈਂ ਆਇਆ ਇਹਦੇ ਕੋਲ ਬਾਰਾਂ ਇੱਕ ਵਜੇ ਇਹਦੇ ਕੋਲ ਮੈਂ ਪਹੁੰਚਿਆ। ਉੱਥੇ ਇਸ ਤਰ੍ਹਾਂ ਆਹਮੋ ਸਾਹਮਣੇ ਗੱਲਾਂ ਬਾਤਾਂ ਕਰਦੇ ਰਹੇ। ਮੈਨੂੰ ਆਂਦਾ ਇਹਦਾ ਕੀ ਮਸਲਾ ਤੁਹਾਡਾ? ਮੈਂ ਕਿਹਾ ਵੀ ਸਾਡਾ ਪੈਸਿਆਂ ਦਾ ਲੈਣ ਦੇਣ ਵਾ। ਮੈਨੂੰ ਆਂਦਾ ਕਿੰਨੇ ਪੈਸੇ ਦੇਣ ਲਏ? ਮੈਂ ਕਿਹਾ ਬਾਰਾਂ ਲੱਖ ਚਾਲੀ ਹਜ਼ਾਰ ਰੁਪਈਆ। ਮੈਂ ਕਿਹਾ ਵੀ ਇਹਨੂੰ ਮੈਂ ਪੰਜ ਲੱਖ, ਉਹਨੇ ਨਹੀਂ ਬੋਲ ਨਹੀਂ ਸਗੋਂ ਬੋਲਿਆ। ਮੈਂ ਇਹਨੂੰ ਦੱਸਿਆ ਡੀ ਐਫ ਸੀ ਨੂੰ, ਮੈਂ ਕਿਹਾ ਪੰਜ ਲੱਖ ਰੁਪਈਆ ਲਿਆ ਦਿੱਤਾ ਇਹਨੂੰ ਮੈਂ ਉੱਥੇ ਡਿਪਟੀ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਪੰਜ ਦਿੱਤਾ।
ਪੰਜ ਲੱਖ
ਉਹਨੇ ਉਹਨੂੰ ਮੇਰੇ ਸਾਹਮਣੇ ਪੁੱਛਿਆ ਮੈਂ ਹਾਂ ਤੂੰ ਲਿਆ ਪੈਸੇ? ਆਂਦਾ ਉਹ ਮੰਨਿਆ, ਆਂਦਾ ਹਾਂ ਮੈਂ ਲਿਆ ਵਾ ਪੰਜ ਲੱਖ।
ਹੂੰ ਹੂੰ
ਬਾਅਦ ਚ ਮੁੜ ਕੇ ਮੈਨੂੰ ਕਹਿੰਦਾ ਵੀ ਹਾਂ ਇਹ ਅਠਾਰਾਂ ਲੱਖ ਰੁਪਇਆ ਆਂਦਾ। ਮੈਂ ਕਿਹਾ ਅਠਾਰਾਂ ਅਠੂਰਾਂ ਦਾ ਕੋਈ ਨਹੀਂ ਆ, ਪੰਜ ਤੋਂ ਬਾਰਾਂ ਚਾਲੀ ਆ, ਮੈਂ ਤਾਂ ਵਿਆਜ ਤੇ ਲਏ ਸੀ ਤੇ ਇਹਨੇ ਬਿਆਨਾ ਕੀਤਾ ਵਾ।
ਹੂੰ ਹੂੰ
ਤੇ ਮੈਂ ਕਿਹਾ ਕਾਗਜ਼ ਪੜ੍ਹ ਕੇ ਵੇਖ, ਮੈਂ ਕਾਗਜ਼ ਰੱਖੇ, ਉਹਨੇ ਕਾਗਜ਼ ਮੇਰੇ ਕਾਗਜ਼ਾਂ ਲਈ ਵੇਖਿਆ ਹੀ ਨਹੀਂ ਉਹਨੇ ਡਿਪਟੀ ਨੇ।
ਬਿਆਨਾ ਘ- ਘਰ ਦਾ ਕੀਤਾ ਸੀ?
ਘਰ ਤੇ ਆ, ਉਹਨੇ ਬਿਆਨਾ ਲਿਖਿਆ ਵਾ, ਅਸੀਂ ਵਿਆਜੀ ਲਏ ਪੈਸੇ।
ਹੂੰ ਤੇ ਤੁਸੀਂ ਸਾਈਨ ਕਿਉਂ ਕੀਤੇ ਬਿਆਨੇ ਤੇ? ਲੱਗਦਾ ਸੀ ਘਰ ਪੰਗਾ ਹੀ ਪੈਣਾ ਹੈ।
ਸਰ ਜੀ ਸਰ ਜੀ ਅਸੀਂ ਨਾ ਪੜ੍ਹਾਂ, ਸਾਨੂੰ ਪਤਾ ਨਹੀਂ ਉਹਨਾਂ ਉਹਦੇ ਨਾਲ ਲਿਖਾਰੀ ਨਾਲ ਮਿਲ ਮੁਲ ਕੇ ਸਾਰਾ ਕੁਛ ਇਹਨਾਂ ਪਹਿਲਾਂ ਹੀ ਸੈਟਿੰਗ ਕੀਤੀ ਹੋਈ ਕਰਕੇ ਤੇ ਇਹਨਾਂ ਸਾਡੇ ਨਾਲ ਇਸ ਤਰ੍ਹਾਂ ਕੀਤੀ ਆ।
ਹੂੰ ਪੈਸੇ ਲੈਣ ਲੱਗਿਆ ਤੁਹਾਡੇ ਲਾਗੇ ਕੋਈ ਪੜ੍ਹਿਆ ਲਿਖਿਆ ਨਹੀਂ ਸੀ?
ਨਹੀਂ, ਪੈਸੇ ਸਾਡੇ ਖਾਤੇ 'ਚ ਆਏ।
ਖਾਤੇ 'ਚ ਆਏ।
ਹਾਂਜੀ, ਬਾਰਾਂ ਲੱਖ ਚਾਲੀ।
ਹੁਣ ਕੀ ਮੰਗ ਕਰਦੇ? ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਮੰਗਦੇ, ਜੋ ਕਰਾਇਆ ਡਿਪਟੀ ਨੇ ਕਰਾਇਆ ਸਾਰਾ ਕੁਛ ਮੈਂਬਰ।
ਠੀਕ ਥੋੜਾ ਜਿਹਾ ਰੋਲ। ਹਾਂਜੀ ਪ੍ਰਧਾਨ ਸਾਹਿਬ, ਆਪਣਾ ਨਾਮ ਦੱਸ ਕੇ ਅੱਜ ਦੀ ਜਿਹੜੀ ਪ੍ਰੈਸ ਕੀਤੀ ਗਈ ਹੈ, ਕੀ ਪਰਿਵਾਰ ਦੀ ਮੁਸ਼ਕਲਾਂ ਦਾ ਸਾਂਝਾ ਕਰਦੇ ਹੋ?
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਦੀ ਜੋ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਜਾ ਰਹੀ ਆ, ਆਏ ਦਿਨ ਪੰਜਾਬ ਦੇ ਵਿੱਚ ਦਲਿਤ ਪਰਿਵਾਰਾਂ ਤੇ ਅਤਿਆਚਾਰ, ਦਲਿਤ ਪਰਿਵਾਰਾਂ ਨਾਲ ਤਸ਼ੱਦਦ ਕੀਤਾ ਜਾ ਰਿਹਾ, ਜਿਸ ਦੀ ਤਾਜ਼ਾ ਮਿਸਾਲ ਤਰਨਤਾਰਨ ਪੱਟੀ ਵਿਧਾਨ ਸਭਾ ਦੇ ਵਿੱਚ ਸਭਰਾ ਪਿੰਡ ਤੋਂ ਸਰਦਾਰ ਹਰਜਿੰਦਰ ਸਿੰਘ ਜੀ ਅਤੇ ਉਹਨਾਂ ਦਾ ਪੂਰਾ ਪਰਿਵਾਰ ਅੱਜ ਬਸਪਾ ਅੰਬੇਡਕਰ ਪਾਰਟੀ ਦੇ ਦਫ਼ਤਰ ਵਿੱਚ ਪਹੁੰਚਿਆ। ਇਹ ਇਸ ਕਰਕੇ ਪਹੁੰਚਿਆ ਵੀ ਚੌਦਾਂ ਦੋ ਵੀਹ ਸੌ ਪੱਚੀ ਨੂੰ ਮਾਨਯੋਗ ਹਲਕਾ ਪੱਟੀ ਦੇ ਡੀਐਸਪੀ ਸਾਹਿਬ ਨੇ ਪੈਸੇ ਦੇ ਲੈਣ ਦੇਣ ਦੇ ਵਿੱਚ ਹਰਜਿੰਦਰ ਸਿੰਘ ਅਤੇ ਦੂਸਰੀ ਪਾਰਟੀ ਨੂੰ ਬੁਲਾਇਆ ਸੀ। ਜਦੋਂ ਦੂਸਰੀ ਪਾਰਟੀ ਨੂੰ ਬੁਲਾਇਆ, ਹਰਜਿੰਦਰ ਸਿੰਘ ਹੁਣਾਂ ਨੂੰ ਡੀਐਸਪੀ ਸਾਹਿਬ ਨੇ ਕਿਹਾ ਵੀ ਇੱਥੇ ਆਪਣੇ ਕੋ ਬਿਆਨ ਨੋਟ ਕਰਾ ਕੇ ਜਾਓ, ਤੇ ਡੀਐਸਪੀ ਸਾਹਿਬ ਆਪ ਉੱਥੋਂ ਉੱਠ ਕੇ ਚਲੇ ਗਏ। ਜਦੋਂ ਉੱਠ ਕੇ ਚਲੇ ਗਏ, ਇਹਨਾਂ ਸਾਥੀਆਂ ਦੇ ਕਹਿਣ ਮੁਤਾਬਕ ਵੀ ਸਾਨੂੰ ਡੀਐਸਪੀ ਸਾਹਿਬ ਨੇ ਅੱਠ ਵਜੇ ਤੱਕ ਉੱਥੇ ਬਿਠਾਈ ਛੱਡਿਆ ਔਰ ਦੂਸਰੀ ਪਾਰਟੀ ਨੂੰ ਉੱਥੋਂ ਘੱਲ ਦਿੱਤਾ ਗਿਆ। ਔਰ ਦੂਸਰੀ ਪਾਰਟੀ ਨੇ ਪੱਚੀ ਤੀਹ ਬੰਦੇ ਲੈ ਕੇ ਇਹਨਾਂ ਦੇ ਕਹਿਣ ਮੁਤਾਬਕ ਰਫਲਾਂ ਨਾਲ ਲੈ ਕੇ ਇਹਨਾਂ ਦੇ ਘਰ ਤੇ ਨਜਾਇਜ਼ ਕਬਜ਼ਾ ਕਰਕੇ ਇਹਨਾਂ ਦੇ ਸਮਾਨ ਨੂੰ ਖੁਰਦ-ਬੁਰਦ ਕਰਕੇ ਉੱਥੋਂ ਲੈ ਕੇ ਜਾਣ ਦੀ ਗੱਲ ਕੀਤੀ। ਪਰ ਜਦੋਂ ਇਹਨਾਂ ਨੂੰ ਪਿੰਡ ਵਾਲਿਆਂ ਵੱਲੋਂ ਫੋਨ ਗਿਆ ਵੀ ਤੁਹਾਡੇ ਘਰ ਤੇ ਕਬਜ਼ਾ ਕੀਤਾ ਜਾ ਰਿਹਾ, ਤੁਹਾਡਾ ਸਮਾਨ ਖੁਰਦ-ਬੁਰਦ ਕੀਤਾ ਜਾ ਰਿਹਾ, ਇਹਨਾਂ ਨੇ ਚੌਦਾਂ ਦੋ ਨੂੰ ਉਸੇ ਟਾਈਮ ਹੀ ਡੀਐਸਪੀ ਦੇ ਰੀਡਰ ਸਾਹਿਬ ਕੋਲ ਹੀ ਦਰਖਾਸਤ ਲਿਖਾ ਕੇ ਉੱਥੇ ਦੇ ਦਿੱਤੀ। ਤਿੰਨ ਮਹੀਨੇ ਇਹਨਾਂ ਨੇ ਲਗਾਤਾਰ ਪੁਲਿਸ ਦੇ ਚੱਕਰ ਕੱਢਣੇ ਸ਼ੁਰੂ ਕਰ ਦਿੱਤੇ ਵੀ ਅਸੀਂ ਇੱਕ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਆ, ਮਜ਼੍ਹਬੀ ਸਿੱਖ ਪਰਿਵਾਰ ਚੋਂ ਆ, ਸਾਡੇ ਨਾਲ ਧੱਕਾ ਹੋਇਆ। ਪਰ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਹਰੇਕ ਵਰਗ ਨੂੰ ਇਨਸਾਫ ਮਿਲੂਗਾ। ਅੱਜ ਤਾਜ਼ਾ ਮਿਸਾਲ ਵੀ ਆਜ਼ਾਦੀ ਦੇ ਅਠੱਤਰ ਸਾਲ ਦੇ ਬਾਅਦ ਵੀ ਅੰਬੇਡਕਰ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਮੁਤਾਬਕ ਅੱਜ ਵੀ ਗਰੀਬਾਂ ਨਾਲ ਆਏ ਦਿਨ ਪਿੰਡਾਂ ਦੇ ਵਿੱਚ ਅਤਿਆਚਾਰ ਕੀਤਾ ਜਾ ਰਿਹਾ, ਇਹਨਾਂ ਗਰੀਬਾਂ ਦੇ ਘਰਾਂ ਤੇ ਕਬਜ਼ਾ ਕੀਤਾ ਜਾ ਰਿਹਾ, ਪਰ ਬਸਪਾ ਅੰਬੇਡਕਰ ਪਾਰਟੀ ਇਹਨੂੰ ਬਰਦਾਸ਼ਤ ਨਹੀਂ ਕਰੂਗੀ। ਮੈਂ ਇੱਕ ਬਸਪਾ ਅੰਬੇਡਕਰ ਪਾਰਟੀ ਦਾ ਪੰਜਾਬ ਦਾ ਮੁਖੀ ਹੋਣ ਦੇ ਨਾਤੇ ਉਹਨਾਂ ਦਲਿਤ ਪਰਿਵਾਰਾਂ ਦੀ ਮੈਂ ਹਮੇਸ਼ਾ ਹੀ ਆਵਾਜ਼ ਉਠਾਈ ਆ, ਆਵਾਜ਼ ਉਠਾਉਂਦਾ ਰਹੂੰਗਾ। ਪਰ ਮੈਂ ਤਰਨ ਤਾਰਨ ਦੀ ਪੁਲਿਸ ਨੂੰ ਬੇਨਤੀ ਕਰਦਾ ਕਿ ਇਸ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਈਏ। ਜਦੋਂ ਇਹਨਾਂ ਨੇ ਤਿੰਨ ਚਾਰ ਮਹੀਨੇ ਚੱਕਰ ਕੱਢੇ, ਜਦੋਂ ਇਹਨਾਂ ਨੂੰ ਸਾਡੀ ਪਾਰਟੀ ਦਾ ਪਤਾ ਲੱਗਾ ਵੀ ਗਰੀਬਾਂ ਲਈ ਇਹਨਾਂ ਨੇ ਹਮੇਸ਼ਾ ਆਵਾਜ਼ ਉਠਾਈ ਆ, ਇਹ ਮੇਰੇ ਕੋਲ ਪਹੁੰਚੇ। ਮੈਂ ਸਤਾਰਾਂ ਤਰੀਕ ਨੂੰ ਖੁਦ ਐਸਐਸਪੀ ਸਾਹਿਬ ਨੂੰ ਮਿਲਿਆ। ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦੀ ਵੀ ਇਹਨਾਂ ਗਰੀਬ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਵੇ, ਇਹਨਾਂ ਦਾ ਘਰ ਵਾਪਸ ਦਿਵਾਇਆ ਜਾਵੇ, ਇਹਨਾਂ ਦਾ ਜਿਹੜਾ ਸਮਾਨ ਖੁਰਦ-ਬੁਰਦ ਕੀਤਾ ਉਹਨਾਂ ਨੂੰ ਵਾਪਸ ਦਿਵਾਇਆ ਜਾਵੇ, ਜਿਹੜੀਆਂ ਉਹਨੇ ਸ਼ਰਾਰਤਾਂ ਕੀਤੀਆਂ ਉਹਦੇ ਤਹਿਤ ਉੱਤੇ ਪਰਚਾ ਦਰਜ ਕੀਤਾ ਜਾਵੇ। ਪਰ ਅੱਜ ਤਕਰੀਬਨ ਇੱਕ ਹਫ਼ਤੇ ਤੋਂ ਉੱਪਰ ਐਸਐਸਪੀ ਸਾਹਿਬ ਦੀ ਨੌਲੇਜ 'ਚ ਲਿਆਉਣ ਤੇ ਬਾਵਜੂਦ ਵੀ ਅੱਜ ਕੋਈ ਵੀ ਉਪਰਾਲਾ ਨਹੀਂ ਕੀਤਾ ਗਿਆ। ਮਜਬੂਰਨ ਬਸਪਾ ਅੰਬੇਡਕਰ ਪਾਰਟੀ ਨੂੰ ਹਰਜਿੰਦਰ ਸਿੰਘ ਨੂੰ ਇਨਸਾਫ ਦਿਵਾਉਣ ਦੇ ਲਈ ਮਜਬੂਰਨ ਤੀਹ ਜੂਨ ਨੂੰ ਰਸੂਲਪੁਰ ਨਹਿਰਾਂ ਪੱਟੀ ਰੋਡ ਤੇ ਧਰਨਾ ਦਿੱਤਾ ਜਾਊਗਾ। ਇਸ ਧਰਨੇ ਦੇ ਵਿੱਚ ਜੋ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਇਹ ਜਿਹੜਾ ਉੱਥੋਂ ਦੇ ਐਸਐਸਪੀ ਸਾਹਿਬ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਹੋਏਗਾ। ਧੰਨਵਾਦ।